ਇਸ ਪ੍ਰੋਬਲਮ ਦੇ ਲਈ ਨੰਬਰ 2 ਸੋ ਜਿਹੜਾ ਵਨਡਰਸ਼ੈਕਨ ਵਾਲਾ ਕੰਮ ਹੈ ਜਿਹੜਾ ਇਹਨਾਂ ਦੇ ਅਜਾ ਬਿਲਕੁਲ ਦੇਖੋ ਮੈਂ ਇੱਕ ਛੋਟੀ ਜਿਹੀ ਰਿਕਵੈਸਟ ਕੀਤੀ ਸੀ ਨਿਜਰ ਸਾਹਿਬ ਨੂੰ ਜਦੋਂ ਮਿਲੇ ਸੀਗੇ ਕਿ ਧੂਰੀ ਚ ਵੀ ਅੱਖਾਂ ਦਾ ਜਿਹੜਾ ਕੈਂਪ ਆਰਗੇਨਾਈਜ਼ ਕਰਾਇਆ ਜਾਏ ਉਹਨਾਂ ਨੇ ਮੇਰੀ ਰਿਕਵੈਸਟ ਨੂੰ ਮੰਨਦੇ ਹੋਏ ਅੱਜ ਆਰਗੇਨਾਈਜ਼ ਕਰਾਇਆ ਸੀਗਾ ਕੈਂਪ ਜਿੱਥੇ ਫ੍ਰੀ ਚ ਲੋਕਾਂ ਦੇ ਅੱਖਾਂ ਦਾ ਟੈਸਟ ਕੀਤਾ ਜਾ ਰਿਹਾ ਹੈ ਜੇ ਆਪਰੇਸ਼ਨ ਦੀ ਲੋੜ ਹੈ ਕੈਟਰੈਕਟ ਦੀ ਹੋਗੀ ਜਾਂ ਹੋਰ ਵੀ ਲੋਕੋਵਾਂ ਦੀ ਹੋਗੀ ਜਾਂ ਏਜ ਰਿਲੇਟਿਡ ਚੇਂਜਸ ਹੁੰਦੇ ਨੇ ਅੱਖਾਂ 'ਚ ਲੈਂਸ ਪਾਉਣ ਦੀ ਲੋੜ ਹੁੰਦੀ ਹੈ ਸੋ ਉਹਨਾਂ ਸਾਰਿਆਂ ਦਾ ਜਿਹੜਾ ਟ੍ਰੀਟਮੈਂਟ ਕਰਨਗੇ ਇਹਨਾਂ ਨੇ ਆਪਰੇਸ਼ਨ ਜਿਹੜੇ ਵਗੈਰਾ ਉਹ ਸਾਰਾ ਕੁਝ ਕੀਤਾ ਜਾਊਗਾ ਸੋ ਲੋਕ ਬਹੁਤ ਖੁਸ਼ ਨੇ ਤੇ ਬਹੁਤ ਮੈਨੂੰ ਲੱਗਦਾ ਆਪ ਮਾਰੇ ਚੱਲ ਕੇ ਆਏ ਨੇ ਤੇ ਇਲਾਜ ਕਰਾਉਣ ਨੂੰ ਉਹ ਉਤਸੁਕ ਨੇ 1 ਟੂ 1 ਮਿਲੇ ਨਹੀਂ ਹੋ ਕਿ ਕਹਿੰਦੇ ਨੇ ਪਾਕਿਸਤਾਨ ਦੇ ਨਰਾਂ ਇਸ ਵਾਰ ਪੰਜਾਬੀ ਨੇ 1 ਟੂ 1 1 ਟੂ 1 ਮਿਲੇ ਵੀ ਉਸ ਬਹੁਤ ਸਾਰੇ ਲੋਕਾਂ ਦੇ ਨਾਲ ਹਾਂ ਜੀ ਦੇਖੋ ਲੋਕਾਂ ਨੂੰ ਕੋਈ ਨਾ ਕੋਈ ਮਾਵਾ ਪੈਣਾ ਨੂੰ ਸਪੈਸ਼ਲੀ ਕੋਈ ਨਾ ਕੋਈ ਦਿੱਕਤ ਤਾਂ ਜ਼ਰੂਰ ਹੁੰਦੀ ਹੈ ਜੀ ਅੱਖਾਂ ਦੀ ਸੋ ਸਰਕਾਰ ਵੀ ਕੰਮ ਕਰ ਰਹੀ ਹੈ ਪਰ ਜਿਹਹ ਜਿਹਾ ਉਪਰਾਲਾ ਵੀਰ ਜਿਹੜੇ ਐਨਆਰਆਈ ਵੀਰ ਨੇ ਹੋਰ ਹਲਕੇ ਕਰਨ ਤਾਂ ਮੈਨੂੰ ਲੱਗਦਾ ਹੈ ਪੰਜਾਬ ਦੇ ਲੋਕਾਂ ਨੂੰ ਬਹੁਤ ਬੈਨੀਫਿਟ ਹੋਊਗਾ ਕਿ ਲੋਕ ਆਪਣੇ इजीली ਆ ਕੇ ਅੱਖਾਂ ਟੈਸਟ ਕਰਾ ਕੇ ਆਪਰੇਸ਼ਨ ਦੀ ਲੋੜ ਹੈ ਉਹ ਕਰਾ ਸਕਦੇ ਨੇ ਦਵਾਈਆਂ ਦੀ ਲੋੜ ਹੈ ਉਹ ਲੈ ਜਾ ਸਕਦੇ ਨੇ ਮੀਆਂਪਾਰ ਦੇ ਵਿੱਚ ਜਿਹੜੇ ਐਨ ਆਰ ਆਈ ਵੀ ਰਹਸਦੇ ਨੇ ਉਹਨਾਂ ਨੇ ਕੋਈ ਸੁਨੇਹਾ ਇਸ ਮੌਕੇ ਦੇਣਾ ਦੇਖੋ ਮੈਂ ਇਹੀ ਸੁਨੇਹਾ ਦਊਂਗੀ ਸਾਰੇ ਮੈਨੂੰ ਲੱਗਦਾ ਜਿਹੜੇ ਵੀਰ ਐਨ ਆਰ ਆਈ ਨੇ ਆਪਦੇ ਘਰਾਂ 'ਚ ਬਹੁਤ ਸਖਾਲੇ ਨੇ ਬਹੁਤ ਤਰੱਕੀਆਂ ਕਰ ਲੀਆਂ ਪੰਜਾਬੀਆਂ ਨੇ ਸੋ ਬਾਹਰ ਤਾਂ ਰਹ ਹੀ ਰਹੇ ਨੇ ਉੱਥੇ ਵੀ ਚੈਰਿਟੀ ਕਰਦੇ ਨੇ ਮੇਰੀ ਅਪੀਲ ਹੈ ਕਿ ਇੰਡੀਆ ਆ ਕੇ ਪੰਜਾਬ ਆ ਕੇ ਵੀ ਆਪਦੇ ਲੋਕਾਂ ਲਈ ਚੈਰਿਟੀ ਕੀਤੀ ਜਾਵੇ ਵੱਧ ਤੋਂ ਵੱਧ ਕੀਤੀ ਜਾਵੇ ਤੇ ਆਪਣੇ ਲੋਕਾਂ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ ਪੰਜਾਬੀਆਂ ਦਾ ਪੰਜਾਬ ਦੇ ਲੋਕਾਂ ਨੂੰ ਕੁਝ ਸੁਨੇਹਾ ਦਿੰਦੇ ਆਂ ਪੰਜਾਬ ਦੇ ਲੋਕਾਂ ਨੂੰ ਇਹ ਸੁਨੇਹਾ ਹੈ ਕਿ ਰਲ ਮਿਲ ਕੇ ਸਰਕਾਰ ਦੇ ਨਾਲ ਤਾਲਮੇਲ ਦੇ ਨਾਲ ਤੇ ਇਹੋ ਜਿਹੇ ਵਲੰਟੀਅਰਸ ਦੇ ਨਾਲ ਆਪਾਂ ਪੰਜਾਬ ਨੂੰ ਇੱਕ ਖਾਸ ਦਾ ਵਸਦਾ ਰੰਗਲਾ ਪੰਜਾਬ ਬਣਾ ਸਕਦੇ ਹਾਂ ਜਲੰਧਰ ਬਹੁਤ ਜ਼ੋਰ ਲਗਾਇਆ ਤੁਸੀਂ ਵੀ 1 ਟੂ 1 ਜਾ ਕੇ ਮਿਲ ਰਹੇ ਸੀਗੇ ਕਿਵੇਂ ਦੇਖਿਆ ਤੁਸੀਂ ਸਿੱਖਿਆ ਬਹੁਤ ਦੇਖੋ ਬਹੁਤ ਪਿਆਰ ਦਿੱਤਾ ਜਲੰਧਰ ਵਾਸੀਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆਂ ਸਾਡੀ ਆਸ ਤੋਂ ਉਮੀਦ ਤੋਂ ਜ਼ਿਆਦਾ ਪਿਆਰ ਮਿਲਿਆ ਤੇ ਸਾਡੀ ਜਿਹੜੀ ਮਿਹਨਤ ਸੀ ਕੀ ਪਾਰਟੀ ਦੇ ਸਾਰੀ ਪਾਰਟੀ ਨੇ ਮਿਹਨਤ ਕੀਤੀ ਹੈ ਸੋ ਉਹਨੂੰ ਪ੍ਰਮਾਤਮਾ ਨੇ ਰੰਗ ਲਾਇਆ ਬਹੁਤ ਸ਼ੁਕਰਗੁਜ਼ਾਰ ਹਾਂ ਸਜਲੰਦਰ ਵਾਸੀ ਥੈਂਕ ਯੂ